ਧੰਨ-ਧੰਨ ਬਾਬਾ ਜਵਾਹਰ ਦਾਸ ਜੀ ਪਿੰਡ ਸੂਸਾਂ ਵਿਖੇ ਸਲਾਨਾ ਜੋੜ ਮੇਲੇ ਦੇ ਸਬੰਧ 'ਚ ਬਾਬਾ ਜਵਾਹਰ ਦਾਸ ਜੀ ਦੇ ਪਵਿੱਤਰ ਅਸਥਾਨ ਤੇ ਆਉਣ ਜਾਣ ਵਾਲੀਆਂ ਸੰਗਤਾਂ ਵਾਸਤੇ ਵੱਖ-ਵੱਖ ਪ੍ਰਕਾਰ ਦੇ ਲੰਗਰ ਲਗਾਏ ਗਏ, ਜਿਸ ਵਿੱਚ ਸਗਰਾ ਮੁਹੱਲੇ ਦੀਆਂ ਸੰਗਤਾਂ ਵੱਲੋਂ ਆਈਸਕ੍ਰੀਮ ਦੇ ਲੰਗਰ, ਪਿੰਡ ਨਾਹਲਾ ਦੇ ਅੱਡੇ ਤੇ ਛਬੀਲ ਅਤੇ ਛੋਲੇ ਪੂੜੀਆਂ ਦੇ ਲੰਗਰ ਲਗਾਏ ਗਏ। ਇਸ ਤੋਂ ਇਲਾਵਾ ਜਿੱਥੇ ਪਿੰਡ ਖੋਜਕੀਪੁਰ ਟਾਹਲੀ ਸਾਹਿਬ ਗੁਰਦੁਆਰਾ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਕੇਲਿਆਂ ਦੇ ਲੰਗਰ ਲਗਾਏ ਗਏ, ਉੱਥੇ ਹੀ ਪਿੰਡ ਸਲਾਲਾ ਵਿਖੇ ਵੀ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ।
ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮਹਾਰਾਜ, ਇਹ ਜਿਹੜਾ ਲੰਗਰ ਲਾਇਆ ਗਿਆ ਆਈਸਕ੍ਰੀਮ ਦਾ, ਇਹ ਮੇਰੀ ਸੁੱਖਣਾ ਸੀ ਬਾਬਿਆਂ ਅੱਗੇ ਕਿ ਜੇ ਮੇਰੀ ਬੇਟੀ ਬਾਹਰ ਚਲ ਜਾਵੇ ਤੇ ਮੈਂ ਲੰਗਰ ਲਾਵਾਂਗਾ ਜੀ। ਇਸ ਕਰਕੇ ਮੇਰੀ ਬੱਚੀ ਬਾਹਰ ਚਲ ਗਈ ਤੇ ਮੈਂ ਉਸ ਖੁਸ਼ੀ ਦੇ ਵਿੱਚ ਮਹਾਰਾਜ ਦੇ ਗੁਰਪੁਰਬ ਤੇ ਜਾਂ ਮੇਲੇ ਤੇ ਇਹ ਲੰਗਰ ਲਗਾਇਆ।
ਹੁਸ਼ਿਆਰਪੁਰ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।